ਬੁਲਾਇਆ ਕਿਉਂ ਗਿਆ ਤੁਹਾਨੂੰ ਉਥੇ ਘਰ ਵਾਈਟ ਨਹੀਂ ਲੈਣੀ ਇਹਨੇ ਇਹਨੇ ਦੱਸ ਦਿਓ ਕੀ ਕਰਨ ਵਾਸਤੇ ਬੁਲਾਇਆ ਗਿਆ ਘਰ ਕਿਨੇ ਜਾਣੀ ਤੁਸੀਂ ਪੂਤ ਕੱਦਣ ਤੋਂ ਬਾਅਦ ਕਤਲ ਕਰਨ ਵਾਲਾ ਪਾਦਰੀ ਸਾਥੀ ਸਮੇਤ ਗ੍ਰਿਫਤਾਰ ਕੁਝ ਦਿਨ ਪਹਿਲਾਂ ਗੁਰਦਾਸਪੁਰ ਦੇ ਪਿੰਡ ਸਿੰਘਪੁਰ ਚ ਇੱਕ ਪਾਦਰੀ ਨੇ ਇੱਕ ਵਿਅਕਤੀ ਨੂੰ ਉਸ ਚੋਂ ਪੂਤ ਕੱਦਣ ਦੀ ਕੋਸ਼ਿਸ਼ ਕਰਦੇ ਹੋਏ ਕੁੱਟ-ਕੁੱਟ ਕੇ ਮੌਤ ਦੇ ਘਾਟ ਉਤਾਰ ਦਿੱਤਾ ਸੀ ਅਤੇ ਪਰਿਵਾਰਕ ਮੈਂਬਰਾਂ ਨੇ ਲਾਸ਼ ਨੂੰ ਕਬਰਸਤਾਨ ਚ ਦਫਨਾ ਨਹੀਂ ਦਿੱਤਾ ਸੀ ਪਰ ਜਦੋਂ ਪੁਲਿਸ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਮਾਮਲੇ ਦੀ ਸ਼ਿਕਾਇਤ ਮਿਲਣ ਤੇ ਪੁਲਿਸ ਨੇ ਡਿਊਟੀ ਮੈਜਿਸਟਰੇਟ ਦੀ ਹਾਜ਼ਰੀ ਚ ਮ੍ਰਿਤਕ ਸਹਿਮੂਲ ਵਸੀਦ ਦੀ ਲਾਸ਼ ਨੂੰ ਕਬਰ ਚੋਂ ਕੱਢ ਕੇ ਪੋਸਟ ਮਾਰਟਮ ਕਰਵਾਇਆ ਅਤੇ 10 ਲੋਕਾਂ ਖਿਲਾਫ ਮਾਮਲਾ ਦਰਜ ਕਰ ਲਿਆ ਹੈ ਹੁਲ ਇਸ ਮਾਮਲੇ ਸਬੰਧੀ ਅੱਜ ਪ੍ਰੈਸ ਕਾਨਫਰੰਸ ਕਰਦੇ ਹੋਏ ਐਸਐਸਪੀ ਗੁਰਦਾਸਪੁਰ ਵਿਆਮਾ ਹਰੀਸ਼ ਕੁਮਾਰ ਨੇ ਦੱਸਿਆ ਕਿ ਪੁਲਿਸ ਨੇ ਪਾਸਟਰ ਯਾਕੂਬ ਮਸੀਹ ਅਤੇ ਉਸਦੇ ਇੱਕ ਸਾਥੀ ਬਲਜੀਤ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਹੈ ਅਤੇ ਉਹਨਾਂ ਦੇ 8 ਸਾਥੀ ਅਜੇ ਵੀ ਫਰਾਰ ਹਨ ਜਿਹਨਾਂ ਨੂੰ ਟੀਮਾਂ ਬਣਾ ਕੇ ਗ੍ਰਿਫਤਾਰ ਕਰ ਲਿਆ ਗਿਆ ਹੈ ਛਾਪੇਮਾਰੀ ਕੀਤੀ ਜਾ ਰਹੀ ਹੈ ਜੋ ਉਹ ਅਰੈਸਟ ਕਰ ਲਿਆ ਗਿਆ ਜੋ ਉਹਨਾਂ ਦੇ ਸਾਥੀ ਉਹਨੂੰ ਵੀ ਆਇਡੈਂਟੀਫਾਈ ਕਰਕੇ ਅਰੈਸਟ ਕਰਦੇ ਬਾਕੀ ਦੀ ਇਨਵੈਸਟੀਗੇਸ਼ਨ ਜੁਰੀ ਇਸ ਵਿੱਚ ਪੁਲਿਸਰਾਂ ਦੁਆਰਾ ਕੀਆ ਜਾ ਰਿਹਾ ਹੈ ਅਵੇਟ ਕਰੇ ਜੋਤਾ ਦੀ ਰਿਪੋਰਟ ਆਈ ਉਸ ਦੇ ਸਾਥ ਮੈਂ ਜਾਰੀ ਦੀ ਇੰਡਸਟਰੀ ਤੋਂ ਪ੍ਰਾਪਤ ਹੋਈ ਸੀ ਜਿਹੜੀ ਬੋਦੇਮੇਤਰੀ ਗੇਂ ਰਿਪੋਰਟ ਸਾਉਂਡ ਕਰਵਾਉਣ ਵਾਲਾ ਸੀ ਸ਼ੌਕ ਦੇ ਵਿੱਚ ਵੀ ਹੁੰਦੇ ਆ ਨਾ ਕਿ ਇੱਕ ਸਾਫਾ ਇਹ ਵੀ ਦੇ ਸਕਦੇ ਬਿੱਟ ਉਹਦਾ ਆਪਣਾ ਬੱਚਾ ਸੀ ਤੇ ਇਹ ਚਾਹ ਪਰ ਜੜਾ ਮਕਜੂਜ਼ ਹੈ ਉਹਨੂੰ ਸਦਾ ਬੰਦ ਕਰ ਦਿੱਤਾ ਸਰ ਸ਼੍ਰੀ ਦੇ ਅੰਦਰ ਜੜਾ ਕਰਤਾ ਕੀਤਾ ਕਿ ਇਹ ਬੜੇ ਜਾਣ ਤੋਂ ਬਾਅਦ ਤੋਂ ਉਹਨਾਂ ਨੇ ਬਾਈ ਨੇਮ ਨਹੀਂ ਕੀਤਾ ਉਹਦੇ ਬੱਚਾ ਆ ਇਹ ਪੂਰਾ ਮਸਲਾ ਮਿਤੀ 23 8 2024 ਨੂੰ ਰਾਕਲ ਮਸੀ ਵਾਈਫ ਆਫ ਮੰਗਾ ਮਸੀ ਤਵਾਸੀ ਸਿੰਘਪੁਰਾ ਨੇ ਪੁਲਿਸ ਢਾਰੀਵਾਲ ਪੁਲਿਸ ਨਾਲ ਆ ਕੇ ਦੱਸਿਆ ਸੀ ਕਿ ਉਹਦੇ بیٹے ਦੀ ਬੇਟਾ ਜੋ ਕਿ ਸਾਮੂਅਲ ਮਸੀ ਹੈ ਉਹਦੀ ਉਮਰ ਕਰੀਬ 30 ਸਾਲ ਸੀ ਸੋ ਉਹਨੂੰ ਉਹਦੀ ਤਬੀਤ ਠੀਕ ਨਹੀਂ ਸੀ ਜਿਸ ਕਰਕੇ ਉਹਨੇ ਉਹਦੀ ਪ੍ਰੇਅਰ ਵਾਸਤੇ ਪਾਦਰੀ ਨੂੰ ਬੁਲਾਇਆ ਸੀ ਅ ਬਟ ਉਹਨਾਂ ਜਿਸ ਦੇ ਵਿੱਚ ਜੇ ਕਮਸੀ ਇੱਕ ਮਲਜੀਤ ਸਿੰਘ ਤੇ ਹੋਰ ਬੰਦੇ ਸੀਗੇ ਉਹਨਾਂ ਨੇ ਉਹਦੀ ਕਾਫੀ ਕੁੱਟਮਾਰ ਕੀਤੀ ਜਿਸ ਤੋਂ ਬਾਅਦ ਉਹਦੀ ਡੈਥ ਹੋ ਗਈ ਅ ਉਹ ਉਸ ਤੋਂ ਬਾਅਦ ਜਿਹੜਾ ਹੈ ਵਿਕਟਮ ਦੀ ਮਦਰ ਨੇ ਤੇ ਬਾਕੀਆਂ ਨੇ ਅੰਡਰ ਪ੍ਰੈ ਉਹਨੂੰ ਦਬਾਅ ਹੇਠ ਉਹਦਾ ਸੰਸਕਾਰ ਵੀ ਤੁਰੰਤ ਕਰਾ ਦਿੱਤਾ ਸੀ ਬਟ ਉਸ ਤੋਂ ਬਾਅਦ ਉਹ 23 ਤਾਰੀਖ ਨੂੰ ਪੁਲਿਸ ਦੇ ਕੋਲ ਜਾ ਕੇ ਉਹਨੇ ਸਾਰੀ ਘਟਨਾ ਬਾਰੇ ਪੁਲਿਸ ਨੂੰ ਦੱਸਿਆ ਜਿਸ ਤੋਂ ਬਾਅਦ داریਵਾਲ ਪੁਲਿਸ ਨੇ ਇੱਕ ਜੋ ਲੀਗਲ ਪ੍ਰੋਸੈਸ ਉਹਨੂੰ ਸ਼ੁਰੂ ਕਰਦੇ ਹੋਏ ਐਫ ਆਈ ਰਜਿਸਟਰ ਕਰਕੇ ਤੇ ਡਿਊਟੀ ਮੈਜਿਸਟਰੇਟ ਨੂੰ ਅਪਾਇੰਟ ਕਰਵਾ ਕੇ ਉਸ ਤੋਂ ਬਾਅਦ ਉਹਨਾਂ ਦੀ ਹਾਜ਼ਰੀ ਦੇ ਵਿੱਚ ਬੋਡੀ ਦਾ ਐਕਜ਼ਾਮੀਨੇਸ਼ਨ ਕਰਾ ਕੇ ਉਸ ਦਾ ਪੋਸਟਮਾਰਟਮ ਕਰਾ ਕੇ ਹੁਣ ਜਿਹੜੇ ਮੇਨ ਅਕਿਊਜ਼ਡ ਹੈ ਉਹਨਾਂ ਨੂੰ ਵੀ ਫੜ ਲਿਆ ਸਹੀ ਜੋ ਬਾਤ ਸਾਥੀ ਜਾਈ ਇਥੇ ਚਤਰਤ ਹੁੰਦਾ ਸੀ ਲੱਗਦਾ ਧਾਰੀਵਾਲ ਦੇ ਵਿੱਚ ਹੀ ਕਰਦਾ ਸੀ ਇਹ ਬੇਸਿਕਲੀ ਜਿਹੜਾ ਇਹਨੂੰ ਪ੍ਰੇਅਰ ਵਾਸਤੇ ਬੁਲਾਇਆ ਸੀ ਬਟ ਉਹਨਾਂ ਨੇ ਇਹਦੀ ਕਾਫੀ ਮਾਰਕੁਟਾਈ ਕੀਤੀ ਜਿਸ ਤੋਂ ਬਾਅਦ ਜੋ ਇਹ ਵਿਕਟਮ ਹੈ ਉਹਦੀ ਡੈਥ ਹੋ ਗਈ ਸੀ ਮਾਰਕਟਾਈ ਸਰ ਕਿਸ ਸੰਿਹਾਰ ਦੇ ਉੱਤੇ ਇਹਨਾਂ ਨੇ ਕਸ ਕੀਤੀ ਕਿ ਜਾਂ ਉਹਨਾਂ ਨੂੰ ਕੋਈ ਲੱਗਦਾ ਸੀ ਕੋਈ ਸ਼ੈਤਾਨਤੁੰਡੇ ਬਾਰੇ ਦਾ ਦੇ ਪਰਿਵਾਰ ਉਹ ਬੇਸਿਕਲੀ ਜੋ ਉਹਦੀ ਮਦਰ ਉਹਦਾ ਇਹੀ ਕਹਿਣਾ ਹੈ ਕਿ ਉਹ ਉਹਨੂੰ ਛੁਡਾਉਣ ਦੀ ਕੋਸ਼ਿਸ਼ ਕਰ ਰਹੀ ਸੀ ਬਟ ਉਹ ਇਹ ਕਹਿ ਰਹੇ ਸੀ ਉਹਨੂੰ ਬਾਰ-ਬਾਰ ਕਿ ਭਈ ਇਹਦੇ ਵਿੱਚ ਕੋਈ ਜੋ ਹੈ ਇਹ ਭੂਤ ਮਿਸ਼ਾ ਬੂਤ ਵਗੈਰਾ ਜੋ ਹੈ ਉਹ ਵੱਡਿਆ ਉਹਨੂੰ ਆਪਾਂ ਮਤਲਬ ਉਹਨੂੰ ਛੁਡਾਉਣ ਦੇ ਲਈ ਉਹ ਉਹਦੀ ਪ੍ਰੇਅਰ ਦੇ ਦੌਰਾਨੀ ਇਹ ਸਾਰੇ ਕੰਮ ਹੋਣਾ ਸ਼ੁਰੂ ਕਰ ਦਿੱਤੇ ਸੀ ਕਿੰਨੇ ਲੋਕ ਕਾਰਜ ਕਰ ਦਿੱਤੇ ਗਏ ਅ ਇਹਨਾਂ ਦੋ ਤੋਂ ਇਲਾਵਾ ਉਹ ਕਰੀਬ 7-8 ਅਣਪਛਾਣੇ ਵਿਅਕਤੀ ਹੋਰ ਵੀ ਉਦਸ ਰਹੇ ਹਨ ਜੋ ਕਿ ਇਹਦੇ ਵਿੱਚ ਇਨਵੋਲਡ ਸੀਗੇ ਹੁਣ ਅਸੀਂ ਉਹਦੀ ਜਿਹੜੀ ਆਇਡੈਂਟੀਫਿਕੇਸ਼ਨ ਕਰਕੇ ਉੱਥੇ ਰੇਡ ਵੀ ਕਰਵਾ ਲਈ ਸੀ ਜਿੱਦਾਂ ਤੁਸੀਂ ਆ ਕੇ ਉਹਦੀ ਮਦਦ ਨੇ 2 ਦਿਨ ਬਾਅਦ ਜਿਹੜੀ ਕੰਪਲੇਨਟ ਦਿੱਤੀ ਪਹਿਲਾਂ ਅ ਜੀ ਵਜਾ ਕਰਤੀ ਵਜਾ ਸੀ ਜੀ ਜਾਨ ਉਹਨਾਂ ਨੇ ਕਿ 21 ਤਾਰੀਖ ਦਾ ਇਹ ਵਾਕਿਆ ਹੈਗਾ 22 ਨੂੰ ਉਹਨੂੰ ਵਾਪਸ ਉਹਨਾਂ ਨੇ ਘਰ ਛੋੜਤਾ ਸੀ ਉਹਦੇ ਬਟ ਉਹਦੀ ਕੋਈ ਡੈਥ ਹੋ ਗਈ ਸੀ ਤੋਂ ਉਸ ਤੋਂ ਬਾਅਦ ਫਿਰ ਅੰਡਰ ਜੋ ਉਹਦੇ ਮਦਰ ਦਾ ਸਟੇਟਮੈਂਟ ਹੈ ਕਿ ਉਹਨੂੰ ਦਬਾਉ ਉਹ ਹੇਟ ਉਹਦਾ ਸੰਸਕਾਰ ਵੀ ਕਰਾਤਾ ਸੀ ਬਟ ਉਸ ਤੋਂ ਬਾਅਦ ਉਹ 23 ਤਾਰੀਖ ਨੂੰ ਨੈਕਸਟ ਡੇ ਹੀ ਉਹ ਫਿਰ ਪੁਲਿਸ ਦੇ ਕੋਲ ਆਗੇ ਸੀ ਜਿਸ ਤੋਂ ਬਾਅਦ ਜਿਹੜਾ ਇਹ ਫਰਦਰ ਲੀਗਲ ਐਕਸ਼ਨ ਜਿਹੜਾ ਉਹ ਲਿਆ ਗਿਆ ਨਾ ਜਿੰਨੇ ਕਿਤਨਾ ਮੰਗਦਾਈ ਵਾਰ ਸਾਹਮਣੇ ਆ ਜਾਂਦੀ ਦੀ ਨਾਮ ਨੂੰ ਸੁਆਦਦਾ ਕਿ ਇਹ ਅਪੀਲ ਹੈ ਜੀ ਨਹੀਂ ਇਹਦੇ ਵਿੱਚ ਇਹੀ ਹੈ ਕਿ ਇਹਦੀ ਮਦਰ ਨੇ ਪੁਲਿਸ ਦੇ ਅੱਗੇ ਆ ਕੇ ਸਾਰੀ ਗੱਲ ਦੱਸੀ ਹੈ ਉਹ ਚੰਗੀ ਗੱਲ ਹੈ ਕਿ ਜਿਸ ਕਰਕੇ ਇਹ ਸਾਰੀ ਚੀਜ਼ ਦਾ ਪਰਦਾ ਫਾਸ਼ ਹੋ ਸਕਿਆ ਹੈ ਜਦੋਂ ਵੀ ਇਸ ਤਰ੍ਹਾਂ ਦੀ ਕੋਈ ਚੀਜ਼ ਹੁੰਦੀ ਹੈ ਜਾਂ ਕੋਈ ਕ੍ਰਾਈਮ ਹੁੰਦਾ ਹੈ ਪੁਲਿਸ ਨੂੰ ਇਮੀਡੀਏਟ ਇਨਫੋਰਮੇਸ਼ਨ ਦੇਣੀ ਜ਼ਰੂਰੀ ਹੈ ਤਾਂ ਕਿ ਪ੍ਰੋਪਰ ਲੀਗਲ ਐਕਸ਼ਨ ਜਿਹੜਾ ਉਹ ਲਿਆ ਜਾ ਸਕੇ ਆਦਰਵਾਈਜ਼ ਉਹ 22 ਸਾਰੀ ਨੂੰ ਸੰਸਕਾਰ ਉਹਦਾ ਆਲਰੇਡੀ ਉਹਨਾਂ ਨੇ ਕਰਾਤਾ ਸੀ ਬਟ ਫਿਰ ਮਦਰ ਨੇ ਜਿਹੜਾ ਆਪਣੇ ਜੋ ਦਾ ਬੇਟਾ ਸੀਗਾ ਉਹਦੇ ਬਾਰੇ ਫਿਰ ਪੁਲਿਸ ਨੂੰ ਆ ਕੇ ਦੱਸਿਆ ਜਿਸ ਕਰਕੇ ਸਾਨੂੰ ਇਹ ਸਾਰੀ ਇਨਫੋਰਮੇਸ਼ਨ ਜਿਹੜਾ ਮਿਲੀ ਔਰ ਬਾਕੀ ਦਾ ਜਿਹੜਾ ਲੀਗਲ ਪ੍ਰੋਸੈਸ ਹੋ ਕੀਤਾ ਗਿਆ